ਰਸਤੇ 'ਚ ਚੱਲਦੀ ਆਲਟੋ ਕਾਰ ਨੂੰ ਲੱਗੀ ਭਿਆਨਕ ਅੱਗ। ਤਖ਼ਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਪਰਿਵਾਰ, ਰਸਤੇ ਦੇ ਵਿੱਚ ਹੀ ਵਾਪਰ ਗਿਆ ਇਹ ਭਾਣਾ। ਅੱਤ ਦੀ ਪੈ ਰਹੀ ਗਰਮੀ ਕਾਰਨ ਚੱਲਦੀਆਂ ਕਾਰਾਂ ਨੂੰ ਅੱਗ ਲੱਗਣ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਤਾਜ਼ਾ ਮਾਮਲਾ ਤਲਵੰਡੀ ਸਾਬੋ ਦੇ ਨਜ਼ਦੀਕ ਦਸ਼ਮੇਸ਼ ਸਕੂਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਰਸਤੇ ਦੇ ਵਿੱਚ ਸੀਐਨਜੀ ਵਾਲੀ ਆਲਟੋ ਕਾਰ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨੂੰ ਕਿ ਕਾਰ ਦਾ ਮਾਲਿਕ ਚਲਾ ਰਿਹਾ ਸੀ ਤੇ ਵਿੱਚ ਪੂਰਾ ਪਰਿਵਾਰ ਸਵਾਰ ਸੀ, ਜੋ ਕਿ ਧਾਰਮਿਕ ਸਥਾਨ ਤੇ ਮੱਥਾ ਟੇਕਣ ਦੇ ਲਈ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਗਿਆ। ਤਾਂ ਦੱਸ ਦਈਏ ਕਿ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਤੇ ਉਹਨਾਂ ਦੇ ਦੱਸਣ ਮੁਤਾਬਕ ਕਿ ਕਾਰ ਦੇ ਇੰਜਣ ਦੇ ਵਿੱਚ ਸ਼ਾਰਟ ਸਰਕਿਟ ਹੋਣ ਦੇ ਕਾਰਨ ਇਹ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਕਾਰ ਦੇ ਅਗਲੇ ਹਿੱਸੇ ਤੇ ਅੱਗ ਨੇ ਵਿਕਰਾਲ ਰੂਪ ਧਾਰਨ ਕਰ ਲਿਆ ਹੈ। ਪਰ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਪੂਰੇ ਪਰਿਵਾਰ ਦਾ ਬਚਾਅ ਹੋ ਗਿਆ, ਜੋ ਕਿ ਤਖ਼ਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਦੇ ਲਈ ਜਾ ਰਿਹਾ ਸੀ। ਗੰਗਾ ਨਗਰ ਤੋਂ ਇਹ ਪਰਿਵਾਰ ਆਇਆ ਸੀ, ਜੋ ਕਿ ਤਖ਼ਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਦੇ ਲਈ ਜਾ ਰਿਹਾ ਸੀ। ਤਾਂ ਤਲਵੰਡੀ ਸਾਬੋ ਅਤੇ ਬਠਿੰਡਾ ਰੋਡ ਤੇ ਇਹ ਹਾਦਸਾ ਵਾਪਰਿਆ, ਜਿਸ ਨੂੰ ਕਿ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ।
ਇਹ ਜੀ ਗੰਗਾ ਨਗਰ ਤੋਂ ਤਖ਼ਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕਣ ਆ ਰਹੇ ਸੀਗਾ ਜੀ ਪੂਰਾ ਪਰਿਵਾਰ, ਜਿਹਦੇ ਵਿੱਚੋਂ ਦੋ ਬੰਦੇ ਸੀਗੇ ਜੀ ਤੇ ਦੋ ਬੁੜੀਆਂ ਸੀਗੀਆਂ ਜੀ। ਤੇ ਇੱਥੇ ਤਲਵੰਡੀ ਸਾਬੋ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਕੇ ਦਸ਼ਮੇਸ਼ ਸਕੂਲ ਦੇ ਕੋਲ ਆ ਕੇ ਇਹਨਾਂ ਦੀ ਗੱਡੀ ਨੂੰ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗ ਗਈ ਜੀ, ਜਿਹਦੇ ਵਿੱਚੋਂ ਮੌਕੇ ਤੇ ਪਹੁੰਚ ਕੇ ਸਾਡੇ ਟੀਮ ਨੇ ਉਹਨਾਂ ਨੂੰ ਬਾਹਰ ਕੱਢਿਆ ਜੀ, ਜਿਸ 'ਚ ਉਹਨਾਂ ਨੂੰ ਦੋ ਚਾਰਾਂ ਬੰਦਿਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਜੀ। ਤੇ ਅਸੀਂ ਬਾਅਦ ਦੇ ਵਿੱਚ ਗੱਡੀ ਦੇ ਉੱਤੇ ਕਾਬੂ ਪਾ ਲਿਆ, ਜਿਹਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਮਾਲੀ ਨੁਕਸਾਨ ਹੋ ਗਿਆ ਜੀ, ਗੱਡੀ ਸਾਰੀ ਸੜ ਚੁੱਕੀ ਸੀਗੀ।
ਹੂੰ
ਤੇ ਮੌਕੇ ਤੇ ਪਹੁੰਚ ਕੇ ਅਸੀਂ ਅੱਗ ਬੁਝਾਈ ਬੁਝਾਈ ਜੀ, ਤੇ ਐਸ ਐਸ ਐਫ ਨੇ ਆ ਕੇ ਜੀ ਸਾਡਾ ਪੂਰਾ ਸਾਥ ਦਿੱਤਾ।
ਇਹਦਾ ਮਤਲਬ ਫਾਇਦਾ ਹੈਗਾ ਤਖਤ ਸਾਹਿਬ ਤੇ ਜਿਹੜੀ ਫਾਇਰ ਬ੍ਰਿਗੇਡ ਹੈ, ਕਿੰਨਾ ਲੋਕਾਂ ਨੂੰ ਫਾਇਦਾ ਜੇ ਮਤਲਬ ਬਠਿੰਡੋਂ ਆਉਂਦੀ ਚਿਰ ਲੱਗ ਜਾਂਦਾ।
ਇਹਨਾਂ ਦਾ ਜੀ ਬਹੁਤ ਫਾਇਦਾ ਜੀ। ਬਠਿੰਡਾ ਆਉਣ ਦੀ ਬਹੁਤ ਟਾਈਮ ਲੱਗ ਜਾਂਦਾ ਜੀ। ਅਸੀਂ ਬਿਲਕੁਲ ਪੰਜ ਚਾਰ ਮਿੰਟਾਂ ਦੇ ਵਿੱਚ ਪਹੁੰਚ ਕੇ ਮੌਕੇ ਤੇ ਅੱਗ ਤੇ ਕਾਬੂ ਪਾ ਲਿਆ ਸੀਗਾ ਜੀ।
ਹੂੰ ਹੂੰ
ਤੇ ਸੀ ਐਨ ਜੀ ਸਿਲੰਡਰ ਦਾ ਅੱਗ ਹੋਣ ਕਰਕੇ ਸਾਨੂੰ ਉਹਦੇ ਵਿੱਚ ਫੋਮ ਯੂਜ਼ ਕਰਨੀ ਪਈ, ਜਿਹਦੇ ਵਿੱਚ ਸੀ ਐਨ ਜੀ ਵਾਲੀ ਗੱਡੀ ਸੀਗੀ, ਆਲਟੋ ਗੱਡੀ ਸੀਗੀ ਜੀ, ਰਾਜਸਥਾਨ ਨੰਬਰ ਗੱਡੀ ਸੀਗੀ ਜੀ।
ਹੂੰ ਸੀ ਐਨ ਸੀ ਐਨ ਜੀ ਵਾਲੀ ਗੱਡੀ ਸੀ। ਹੂੰ ਇਹ ਕੀ ਮਾਮਲਾ ਹੋਇਆ, ਅੱਗ ਲੱਗੀ ਜਿਹੜੀ ਹੁਣ?
ਇਹ ਕਾਰ ਜੀ ਆਪਣੇ ਇੱਥੇ ਤਖ਼ਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕਣ ਆਏ ਸੀ, ਗੰਗਾ ਨਗਰ ਦੇ ਬੰਦੇ ਦੀ ਗੱਡੀ ਸੀਗੀ ਤੇ ਇਹ 'ਚ ਦੋ ਬੁੜੀਆਂ ਤੇ ਦੋ ਬੰਦੇ ਸੀਗੇ।
ਹੂੰ
ਅੱਗ ਜ਼ਿਆਦਾ ਹੋਣ ਕਾਰਨ ਫੋਮ ਨਾ ਬੁਝਾਈ ਤੇ ਸਾਨੂੰ ਕਾਲ ਇੱਕ ਵੱਜ ਕੇ ਇੱਕ ਮਿੰਟ 'ਤੇ ਆਈ ਸੀ।
ਹੂੰ ਹੂੰ
ਕੁਇੱਕ ਐਕਸ਼ਨ ਲੈਂਦੇ ਫਾਇਰ ਬ੍ਰਿਗੇਡ ਨੇ ਇਹ 'ਤੇ ਅੱਗ 'ਤੇ ਕਾਬੂ ਪਾਇਆ ਤੇ ਸੁਰੱਖਿਅਤ ਮੁਲਾਜ਼ਮ ਉਹਨਾਂ ਨੂੰ ਬਾਹਰ ਕੱਢਿਆ ਗਿਆ ਵਿਅਕਤੀਆਂ ਨੂੰ।
ਹੂੰ ਕਿੰਨੇ ਬੰਦੇ ਸੀਗੇ?
ਬੰਦੇ ਚਾਰ ਸੀਗੇ, ਦੋ ਬੁੜੀਆਂ, ਦੋ ਬੰਦੇ।
ਤੇ ਉਹ ਜ਼ਖਮੀ ਹੋਏ ਆ?
ਉਹਨਾਂ ਨੂੰ ਕੱਢ ਲਿਆ ਗਿਆ ਸੀਗਾ ਪਹਿਲਾਂ ਹੀ।
ਜ਼ਖਮੀ।
Chardikla Time TV ਲਈ ਤਲਵੰਡੀ ਸਾਬੋ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ ਰਿਪੋਰਟ।